ਵੀਰ ਜੀ, ਕੱਟੂ ਤੋਂ ਬੋਲਦੇ ਹਾਂ।
ਕੱਟੂ ਤੋਂ। ਤੁਹਾਨੂੰ ਭੈਣ ਜੀ ਬੌਡੀ ਸਰਵਿਸ ਪੈਕ ਦਿੱਤਾ ਸੀਗਾ।
ਹਾਂ ਵੀਰ ਜੀ।
ਪੰਜ ਜੂਸ।
ਹਾਂ।
ਬੌਡੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਮੈਨੂੰ ਵੀਰੇ ਡਿਸਕ ਦੀ ਪ੍ਰੋਬਲਮ ਸੀ, ਬੀਪੀ ਜ਼ਿਆਦਾ ਵੱਧਦਾ ਸੀ, ਧੜਕਣਾ।
ਓਕੇ।
ਹਾਂ।
ਕਿੰਨੇ ਕੁ ਚਿਰ ਤੋਂ ਪ੍ਰੋਬਲਮਾਂ ਸੀਗੀਆਂ?
ਇਹ ਮੈਨੂੰ ਕਾਫੀ ਟਾਈਮ ਤੋਂ ਸੀ।
ਓਕੇ ਓਕੇ
ਹਾਂ, ਬਹੁਤ ਦਵਾਈ ਦਵਾਈ ਖਾ ਲਈ ਸੀ ਮੈਂ।
ਓਕੇ।
ਮੈਨੂੰ ਕਿਤੋਂ ਫਰਕ ਨਹੀਂ ਪਿਆ ਸੀ। ਅੰਗਰੇਜ਼ੀ ਦਵਾਈਆਂ ਵਾਹਵਾ ਖਾ ਲਈਆਂ ਸੀ ਬੜੇ ਬੜੇ ਹਸਪੀਟਲਾਂ 'ਚੋਂ।
ਮੇਰੇ ਖਿਆਲ 'ਚ ਤੁਸੀਂ ਮਿਲਟਰੀ ਦੇ ਵਿੱਚੋਂ ਵੀ ਬਹੁਤ ਦਵਾਈਆਂ ਖਾਧੀਆਂ ਨੇ।
ਹਾਂ ਵੀਰ ਜੀ, ਦਿੱਲੀ ਕਮਾਂਡ ਹਸਪੀਟਲ, ਚੰਡੀਗੜ੍ਹ, ਪਟਿਆਲਾ, ਸਾਰਾ ਕੋਈ ਛੱਡਿਆ ਹੀ ਨਹੀਂ ਸੀ ਮੈंने।
ਓਕੇ। ਓਕੇ।
ਹਾਂ, ਜਿੱਦਣ ਦਾ ਮੈਂ ਇਹ ਬੋਡੀ ਪੰਜ ਚੂਚਾ ਵਰਤਿਆ ਵਾ।
ਬੌਡੀ ਸਰਵਿਸ ਪੈਕ ਪੰਜ ਜੂਸ ਵਰਤੇ ਤੁਸੀਂ?
ਵਰਤੇ ਨੇ, ਹਾਂ।
ਕਿੰਨੇ ਕੁ ਚਿਰ 'ਚ ਫਰਕ ਪੈ ਗਿਆ ਸੀ?
ਇਹ ਮੈਨੂੰ 20 ਕੁ ਦਿਨਾਂ 'ਚ ਹੀ ਪਤਾ ਲੱਗਣ ਲੱਗ ਗਿਆ ਸੀ ਵੀਰ ਜੀ।
ਓਕੇ ਓਕੇ ਮਤਲਬ ਪੂਰੇ ਕੋਰਸ ਨਾਲ ਹੁਣ ਤੁਸੀਂ ਬਿਲਕੁਲ ਠੀਕ ਹੋ?
ਹਾਂ। ਹਾਂ, ਠੀਕ ਆ। ਮੈਂ ਦੋ ਪੀਤੇ ਨੇ, ਮੈਨੂੰ ਕੋਈ ਹੁਣ ਪ੍ਰੋਬਲਮ ਨਹੀਂ ਹੋਈ।
100 ਦਿਨ ਦਾ ਕੋਰਸ ਪੂਰਾ ਕਰ ਲਿਆ ਸੀ?
ਹਾਂ, ਕਰ ਲਿਆ ਸੀ।
ਕਿੰਨੇ ਸਾਲ ਹੋ ਗਏ ਭੈਣ ਜੀ ਵਰਤੇ ਨੂੰ?
ਮੈਨੂੰ ਸਾਲ ਕੁ ਹੋਇਆ ਵੀਰ ਜੀ।
ਸਾਲ ਕੁ ਹੋ ਗਿਆ।
ਹਾਂ।
ਮਤਲਬ ਹੁਣ ਤੁਸੀਂ ਦੁਬਾਰੇ ਵਰਤਣ ਦੇ ਲਈ ਸੋਚ ਰਹੇ ਹੋ ਵੀ ਵਰਤ ਲਈਏ?
ਹਾਂ, ਮੈਂ ਸੋਚ ਰਹੀ ਸੀ ਹੁਣ, ਹਾਂ।
ਓਕੇ ਓਕੇ ਕੋਈ ਗੱਲ ਨਹੀਂ ਭੈਣ ਜੀ, ਮੰਗਵਾ ਕੇ ਤੁਸੀਂ ਸਟਾਰਟ ਕਰ ਲਿਓ।
ਹਾਂ।
ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਵੀ
ਮੈਂ ਤਾਂ ਪਰਿਵਾਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜਿਹੜੇ ਆਪਾਂ ਅੰਗਰੇਜ਼ੀ ਦਵਾਈਆਂ ਖਾਂਦੇ ਆ, ਇਹਨਾਂ ਤੋਂ ਥੋੜਾ ਜਿਹਾ ਛੁਟਕਾਰਾ ਪਾਵੋ ਤੇ ਇਹ ਜੂਸ ਵਰਤਣ ਦੀ ਹਿੰਮਤ ਕਰੋ।
ਓਕੇ, ਵੀ ਸਰਵਿਸ ਪੈਕ ਵਰਤੋ ਤੇ ਤੰਦਰੁਸਤ ਰਹੋ।
ਹਾਂ, ਵਰਤੋ ਤੰਦਰੁਸਤ ਰਹੋ।
ਠੀਕ ਹੈ ਭੈਣ ਜੀ, thank you ਜੀ।
ਸਤਿ ਸ਼੍ਰੀ।